Punjabi singer G Khan, ਜਿਸ ਦਾ ਕਿ UK 'ਚ ਇੱਕ Live Show ਸੀ, ਜਦੋਂ G Khan stage ਤੇ ਆਇਆ ਤਾਂ ਲੋਕਾਂ ਨਾਲ ਗੱਲਬਾਤ ਦੌਰਾਨ G Khan ਨੇ ਦੱਸਿਆ ਕਿ ਸੋਨੂ ਸੀਤੋ ਵਾਲਾ ਪਹਿਲਾ ਬੰਦਾ ਹੈ ਜਿਸ ਨੇ ਮੇਰਾ ਨਾਮ G Khan ਤੋਂ ਜੀਨ ਖਾਨ ਰੱਖ ਦਿੱਤਾ। ਹੁਣ ਲੋਕੀ ਮੈਨੂੰ ਕਮੈਂਟਾਂ ਵਿੱਚ ਵੀ ਜੀਨ ਖਾਨ ਲਿਖਦੇ ਹਨ। ਇਸ ਤੋਂ ਬਾਅਦ ਜਦੋਂ G Khan ਆਪਣੇ ਗੀਤ ਗਾ ਰਿਹਾ ਹੁੰਦਾ ਹੈ ਤਾਂ ਇੱਕ ਕੁੜੀ ਸਟੇਜ ਤੇ ਆ ਕੇ G Khan ਨੂੰ ਭੰਗੜੇ ਲਈ ਕਹਿੰਦੀ ਹੈ, ਜਿਸ ਤੋਂ ਬਾਅਦ G Khan ਵੀ ਪਿੱਛੇ ਨਹੀਂ ਹਟਦਾ ਤੇ ਕੁੜੀ ਦੇ ਨਾਲ ਪੂਰੇ ਸਟੈਪ ਨਾਲ ਸਟੈਪ ਮਿਲਾ ਕੇ ਭੰਗੜਾ ਪਾਉਂਦਾ ਹੈ। ਜਿਸ ਤੋਂ ਬਾਅਦ ਸ਼ੋਅ ਦੇਖਣ ਆਏ ਲੋਕ ਵੀ G Khan ਦੀ ਸਪੋਰਟ 'ਚ ਪੂਰਾ ਰੌਲਾ ਪਾਉਂਦੇ ਹਨ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ। ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।
ਇੱਕ ਵਾਰੀ ਸੋਨੂ ਸੀਤੋ ਵਾਲੇ ਦੇ ਨਾਂ ਤੇ ਵੀ ਤਾੜੀਆਂ ਮਾਰ। ਵਧੀਆ ਯਾਰ, ਉਹ ਮੈਨੂੰ ਵਧੀਆ ਲੱਗਦਾ। ਉਹ ਪਹਿਲਾ ਬੰਦਾ ਜਿਹਨੇ ਮੇਰਾ ਨਾਂ ਚੇਂਜ ਕੀਤਾ, G Khan ਤੋਂ ਜੀਨ ਖਾਨ ਕਰਤਾ ਉਹਨੇ। ਅੱਛਾ, ਹੁਣ ਥੱਲੇ ਮੇਰੀ ਪੋਸਟ ਤੇ ਕਮੈਂਟ, ਨਾਈਸ G Khan ਭਾਜੀ, ਜੀਨ ਖਾਨ ਭਾਜੀ। ਚਲੋ, ਇੱਕ ਵਾਰੀ ਤਾੜੀ ਕੁੜੀ ਦੇ ਨਾਂ ਤੇ ਵੀ। ਹਾਂ, ਮੈਂ ਗਾਉਣਾ ਹੀ ਆ। ਉਹ ਕੁੜੀ ਦੇ ਨਾਂ ਤੇ ਜ਼ੋਰਦਾਰ। ਅੱਛਾ ਲੱਗਾ ਨਾ?